ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਅਲੀਵਾਲ, ਪਰਮਜੀਤ ਸਿੰਘ ਬਾਊਪੁਰ ਜ਼ਿਲ੍ਹਾ ਪ੍ਰਧਾਨ ਲੋਹੀਆਂ ਖਾਸ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਤੋਂ ਬਾਅਦ ਸਤਲੁਜ ਦਰਿਆ ਨਾਲ ਲੱਗਦੀਆਂ ਨੋਚਾਂ ਨੂੰ ਬਹੁਤ ਨੁਕਸਾਨ, ਗੱਟਾ ਮੰਡੀ ਕਾਸੂ ਚੋਂ ਟੋਏ ਅਤੇ ਧੱਕਾ ਬਸਤੀ ਚੋਂ ਰਸਤੇ ਤੇ ਟੋਏ ਤੇ ਫਸਲਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਨਾ ਮਿਲਣ, ਸੜਕਾਂ ਟੁੱਟੀਆਂ ਨਾ ਬਣਾਉਣ ਅਤੇ ਹੜ੍ਹਾਂ ਦੀਆਂ ਨੋਚਾਂ ਨੂੰ ਹੋਏ ਨੁਕਸਾਨ ਦਾ ਕੋਈ ਵੀ ਹੱਲ ਨਾ ਸ- ਕੱਢੇ ਜਾਣ ਦੇ ਕਾਰਨ ਉਪਰੋਕਤ ਸਾਰੇ ਆਗੂਆਂ ਨੇ ਪੰਜਾਬ ਸਰਕਾਰ ਤੇ ਐਸਡੀਐਮ ਸ਼ਾਹਕੋਟ ਨੂੰ ਚੇਤਾਵਨੀ ਦਿੰਦਿਆਂ ਹੋਇਆਂ ਕਿਹਾ ਕਿ ਅਗਰ ਅਠਾਰਾਂ ਤਰੀਕ ਮਾਰਚ ਵੀਹ ਸੌ ਚੌਵੀ ਤੱਕ ਕੋਈ ਵੀ ਹੱਲ ਨਾ ਕੀਤਾ ਗਿਆ ਤਾਂ ਉਹ ਮਜਬੂਰਨ ਅਠਾਰਾਂ ਨੂੰ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਗੇ।
ਵੱਲੋਂ ਇਸ ਮੌਕੇ
ਹੋਰਨਾਂ ਤੋਂ ਇਲਾਵਾ ਮਾਸਟਰ ਨਿਰਮਲ ਸਿੰਘ ਸੰਧੂ, ਲਖਵੀਰ ਸਿੰਘ ਸੈਕਟਰੀ, ਗੁਰਵਿੰਦਰ ਸਿੰਘ ਮੀਤ ਪ੍ਰਧਾਨ, ਸੁਖਰਾਮ ਸਿੰਘ, ਚਮਕੌਰ ਸਿੰਘ ਗੱਟਾ ਮੰਡੀ ਕਾਸੂ, ਸਰਬਜੀਤ ਸਿੰਘ ਮਹਿਰਾਜਵਾਲਾ, ਛਿੰਦਾ ਸ਼ੇਰਗੜ੍ਹੀ, ਗੁਰਚੇਤਨ ਸਿੰਘ ਗਿੱਦੜਪਿੰਡੀ, ਨਿਰਮਲ ਸਿੰਘ ਦੋਨੇਵਾਲ, ਸ਼ਿੰਗਾਰਾ ਸਿੰਘ ਰਾਈਵਾਲ, ਜਥੇਦਾਰ ਤੀਰਥ ਸਿੰਘ, ਜਥੇਦਾਰ ਚਰਨ ਸਿੰਘ, ਕਿਸਾਨ ਜਥੇਬੰਦੀ ਦੇ ਆਗੂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਆਪਾਂ ਨੂੰ ਜਲੰਧਰ ਜ਼ਿਲ੍ਹੇ ਵਾਲਿਆਂ ਨੂੰ ਕਰਨ ਦੀ ਨੌਬਤ ਤਾਂ ਆਈ ਆ ਆ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਔਰ ਆ ਦੋ ਹਜ਼ਾਰ ਤੇਈ ਦੇ ਵਿੱਚ ਵੀ, ਪਰ ਮਸਲੇ ਤਿਉਂ ਦੀ ਤਿਉਂ ਹੀ ਆ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਜਦੋਂ ਹੜ੍ਹ ਆਏ ਆ ਤੇ ਜਿਹੜੀਆਂ ਮੰਡ ਖੇਤਰ ਦੀਆਂ ਸੜਕਾਂ ਵਾ, ਉਹਨਾਂ ਤੇ ਸਾਡੇ ਪ੍ਰੈਸ ਸਕੱਤਰ ਜ਼ਿਲ੍ਹੇ ਜਲੰਧਰ ਦੇ ਮਾਸਟਰ ਨਿਰਮਲ ਸਿੰਘ ਜੀ ਉਹ ਦੱਸਣਗੇ। ਔਰ ਅਜੇ ਤੱਕ ਜਿੱਥੇ ਕਣਕਾਂ ਵੀ ਨਹੀਂ ਬੀਜ ਹੋਈਆਂ, ਐਤਕੀ ਕਣਕਾਂ ਨਹੀਂ ਬੀਜ ਹੋਈਆਂ ਸੀ, ਉਹਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਪੂਰਾ ਮੁਆਵਜ਼ਾ ਬਣਦਾ ਸੀ, ਉਹ ਗੌਰਮੈਂਟ ਨੇ ਕਿਸੇ ਨੂੰ ਨਹੀਂ ਦਿੱਤਾ। ਇਹ ਅੱਜ ਦਾ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਆ, ਇਹਦੇ ਵਿੱਚ ਇੱਕ ਧਰਨਾ ਲਿਖਣਾ ਵਾ, ਉਹ ਵੀ ਅਸੀਂ ਦੱਸਾਂਗੇ ਤੁਹਾਨੂੰ। ਔਰ ਮੁਆਵਜ਼ੇ ਦੇ ਮੁੱਦੇ ਤੇ ਸਾਡੇ ਕਪੂਰਥਲਾ ਜ਼ਿਲ੍ਹੇ ਦੇ ਪ੍ਰਧਾਨ ਪਰਮਜੀਤ ਸਿੰਘ ਬਾਬੂਪੁਰ ਜਿਹੜੇ ਉਹ ਦੱਸਣਗੇ। ਔਰ ਮੈਂ ਇੱਕ ਤੁਹਾਨੂੰ ਦੱਸ ਦਿੰਦਾ ਕਿ ਇਸ ਖੇਤਰ ਦੇ ਵਿੱਚ ਜਿੱਥੇ ਦੀ ਸਤਲੁਜ ਦਰਿਆ ਲੰਘਦਾ, ਕਿ ਜਿੱਥੇ ਜਿੱਥੇ ਉਹਨੇ ਨੁਕਸਾਨ ਕੀਤਾ, ਖਾਸ ਕਰਕੇ ਨੋਚਾਂ ਦਾ, ਤੇ ਔਰ ਜਿੱਥੋਂ ਬੰਨ੍ਹ ਟੁੱਟਾ ਉਹਦੇ ਅੰਦਰ ਬਾਹਰ ਵੀ ਔਰ ਬਾਹਰ ਬਾਹਰ ਵੀ, ਗੱਟਾ ਮੁੰਡੀ ਕਾਸੂ ਵੀ ਬਹੁਤ ਵੱਡੇ ਟੋਵੇ ਪਏ ਹੋਏ ਆ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਫੇਰ ਟੁੱਟਣ ਦਾ ਕਾਰਨ ਬਣਨਗੇ।
ਗੱਟਾ ਮੰਡੀ ਦਾ।
ਹੁਣ ਵੀ ਜੇ ਅੰਦਰ ਬਾਹਰ ਪਾਣੀ ਵੱਧਦਾ ਤੇ ਬਾਹਰਲੇ ਪਾਸੇ ਪਾਣੀ ਇੱਦਾਂ ਸਿੰਮਣ ਲੱਗ ਪੈਂਦਾ ਜਿੱਦਾਂ ਹੜ੍ਹ ਆਉਂਦਾ। ਇਸ ਕਰਕੇ ਇਹ ਸਾਡੇ ਦੋ ਕੰਮ ਆ ਜਿਹੜੇ ਡਰੇਨ ਵਿਭਾਗ ਨਾਲ ਰਿਲੇਟਡ ਆ।
ਅਸੀਂ ਲਗਭਗ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਲੈਟਰ ਦੇ ਚੁੱਕੇ ਆ ਜਦੋਂ ਦਾ ਹੜ੍ਹ ਆਇਆ ਵਾ, ਵੀ ਮਹਾਰਾਜ ਜੀ, ਇਹ ਜਿਹੜੇ ਟੋਏ ਆ ਇਹਨਾਂ ਨੂੰ ਪੂਰਿਆ ਜਾਵੇ ਔਰ ਜਿਹੜੀਆਂ ਸਾਡੀਆਂ ਨੋਚਾਂ ਵਾ, ਧੱਕਾ ਬਸਤੀ ਵਾਲੀ ਨੋਚ ਆ ਜਿਹਦੇ ਤੇ ਮੇਨ ਰਸਤਾ ਵੀ ਆ, ਗਾੜੀ ਡੇਰਿਆਂ ਨੂੰ ਜਾਂਦਾ, ਇਹਨਾਂ ਨੂੰ ਅਜੇ ਬੰਨਣ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ। ਜੇ ਸਾਡਾ ਕੋਈ ਅਸੀਂ ਅਠਾਰਾਂ ਤਰੀਕ ਦਾ ਧਰਨਾ ਲਿਖਿਆ ਐਸਡੀਐਮ ਦਫ਼ਤਰ ਸ਼ਾਹਕੋਟ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਾ ਬੁੱਢਾ ਵੱਲੋਂ ਸੂਬਾ ਕਮੇਟੀ ਦੇ ਵਿੱਚੋਂ ਇਹ ਧਰਨਾ ਜਿਹੜਾ ਲਿਖਿਆ ਗਿਆ ਵਾ। ਅਠਾਰਾਂ ਤਰੀਕ ਨੂੰ ਇੱਕ ਦਿਨ ਦਾ ਧਰਨਾ ਅਸੀਂ ਜਿਹੜਾ ਐਸਡੀਐਮ ਸ਼ਾਹਕੋਟ ਦੇ ਦਫ਼ਤਰ ਲਾਵਾਂਗੇ, ਜੇ ਸਾਡੀਆਂ ਇਹ ਮਸਲਾ ਜਿਹੜੀਆਂ ਚਾਰ ਮਸਲਾ ਇਹਨਾਂ ਦਾ ਕੋਈ ਹੱਲ ਨਾ ਨਿਕਲਿਆ। ਕਿਉਂਕਿ ਜਦੋਂ ਦਾ ਹੜ੍ਹ ਆਇਆ ਉਦੋਂ ਦੇ ਅਸੀਂ ਪ੍ਰਸ਼ਾਸਨ ਨਾਲ ਵੀ ਔਰ ਇੱਥੇ ਚਾਹੇ ਕੋਈ ਹੋਰ ਵੀ ਮੰਤਰੀ ਸੰਤਰੀ ਆਉਂਦਾ, ਹਰੇਕ ਨੂੰ ਅਸੀਂ ਲਿਖਤੀ ਰੂਪ 'ਚ ਦਿੰਦੇ ਰਹੇ ਹਾਂ, ਪਰ ਅਜੇ ਤੱਕ ਜਿਹੜੀਆਂ ਮੰਗਾਂ ਤਿਉਂ ਦੀ ਜਿਉਂ ਦੀ ਤਿਉਂ ਹੀ ਆ। ਇਹਨਾਂ ਮੰਗਾਂ ਨੂੰ ਮੈਂ ਇਹ ਕਹੂੰਗਾ ਪ੍ਰਸ਼ਾਸਨ ਨੂੰ ਔਰ ਸਾਡੇ ਜੇ ਕੋਈ ਉੱਪਰ ਡੀਲ ਕਰ ਰਿਹਾ ਮੰਤਰੀ ਸਾਹਿਬਾਨ ਵੀ, ਕਿ ਸਾਨੂੰ ਧਰਨਾ ਲਾਉਣ ਦੀ ਜਿਹੜੀ ਨੌਬਤ ਨਾ ਆਵੇ, ਅਠਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸਾਡੀਆਂ ਮਸਲਿਆਂ ਦਾ ਹੱਲ ਕੀਤਾ ਜਾਵੇ। ਹੁਣ ਅਗਲੀ ਬੁਲਾਰੇ ਸਾਡੇ ਜਿਹੜੇ ਮਾਸਟਰ ਨਿਰਮਲ ਸਿੰਘ ਜੀ ਆ, ਉਹ ਤੁਹਾਨੂੰ ਦੱਸਣਗੇ ਵੀ ਇਸ ਮੰਡ ਖਿੱਤ ਦੇ ਆ ਹਾਂ ਜਿਹੜੀਆਂ ਸੜਕਾਂ ਉਹਨਾਂ ਦੀ ਕੀ ਹਾਲਤ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੜਕਾਂ ਦੀ ਜਿਹੜੀ ਹੈ ਉਹ ਜਿਉਂ ਦੀ ਤਿਉਂ ਤੁਰੀ ਆ ਰਹੀ ਹੈ। ਵੀਹ ਸੌ ਉੱਨੀ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਸੀਗਾ, ਆਪਾਂ ਸਾਰਿਆਂ ਨੇ ਉਹ ਸੰਤਾਪ ਭੋਗਿਆ। ਸਰਕਾਰਾਂ ਨੇ ਲਾਰੇ ਲਾਈ ਰੱਖੇ ਆ, ਸਰਕਾਰਾਂ ਬਦਲ ਗਈਆਂ, ਨਵੀਆਂ ਆਈਆਂ, ਇਹਨਾਂ ਨੇ ਵੀ ਲਾਰੇ ਲਾ ਲਾ ਕੇ ਸਾਨੂੰ ਇਸ ਜਗ੍ਹਾ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਕਿ ਸਾਨੂੰ ਹੁਣ ਕੋਈ ਸਖਤ ਐਕਸ਼ਨ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਖਿਲਾਫ ਲੈਣ ਦੇ ਲਈ ਮਜਬੂਰ ਕਰ ਦਿੱਤਾ ਹੈ। ਜੁਲਾਈ ਤੇਈ ਦੇ ਵਿੱਚ ਜਿਹੜਾ ਹੜ੍ਹ ਆਇਆ, ਇਹਨੇ ਤੇ ਤੈਅ ਹੀ ਤੋੜ ਦਿੱਤੀਆਂ, ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਕਿਉਂਕਿ ਮੇਰੇ ਜਿੰਮੇ ਇਹ ਸੜਕਾਂ ਸੰਬੰਧੀ ਵਿਚਾਰ ਚਰਚਾ ਕਰਨ ਦੀ ਜ਼ਿੰਮੇਵਾਰੀ ਲੱਗੀ ਹੈ, ਸੋ ਮੈਂ ਤਾਂ ਸੜਕ ਬਾਰੇ ਹੀ ਦੱਸੂੰਗਾ ਵੀ ਜਿਹੜੀ ਸੜਕ ਕੰਗਾਂ ਤੋਂ ਲੈ ਕੇ ਮੇਨ ਕੰਗ ਖੁਰਦ ਤੋਂ ਲੈ ਕੇ ਮਹਾਰਾਜ ਵਾਲਾ, ਮੁੰਡੀ ਕਾਸੂ, ਗੱਟਾ ਮੁੰਡੀ ਕਾਸੂ, ਲੱਖੂ ਦੀਆਂ ਛੰਨਾ, ਮੁੰਡੀ ਚੋਲੀਆਂ ਤੇ ਨਲ ਤੋਂ ਹੁੰਦੀ ਹੋਈ ਮਾਣਕ ਹਾਈਵੇ ਦੇ ਨਾਲ ਜੁੜਦੀ ਹੈ।
ਇਸ ਸੜਕ ਦੀ ਹਾਲਤ ਜਿਹੜੀ ਹੈ ਬਹੁਤ ਮੰਦੀ ਹੈ, ਕੱਚੇ ਰਾਹ ਨਾਲੋਂ ਵੀ ਭੈੜੀ ਹੈ। ਇਸ ਖੇਤਰ ਦੇ ਵਿੱਚ ਲੋਕ ਗੰਨਾ ਵੀ ਕਾਫੀ ਬੀਜਦੇ ਤੇ ਉਹ ਟਰਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਵਾ, ਉਹ ਟਰਾਲੀਆਂ ਨੂੰ ਉੱਥੋਂ ਕੱਢਣਾ ਬਹੁਤ ਮੁਸ਼ਕਲ, ਖਾਸ ਕਰਕੇ ਸਿਆਲ ਦੇ ਵਿੱਚ ਜਦੋਂ ਧੁੰਦਾਂ ਵੀ ਪੈਂਦੀਆਂ ਤੇ ਪਤਾ ਨਹੀਂ ਲੱਗਦਾ ਕਿੱਥੇ ਸੜਕ ਹੈਗੀ ਆ ਤੇ ਕਿੱਥੇ ਹੈ ਨਹੀਂ। ਉਹ ਕੱਚੇ ਰਾਹ ਨਾਲੋਂ ਵੀ ਭੈੜੀ ਹੈ। ਇਸ ਸੰਬੰਧ ਵਿੱਚ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਅਸੀਂ ਹੇਠਾਂ ਤੋਂ ਲੈ ਕੇ ਉੱਪਰ ਤੱਕ ਜਿੱਥੋਂ ਤੱਕ ਸਾਡੀ ਵਾਹ ਚੱਲੀ ਹੈ, ਅਸੀਂ ਉਹ ਖਤੋ ਖਤਾਬਤ ਕੀਤੀ ਹੈ, ਮਿਲਦੇ ਵੀ ਰਹੇ ਅਧਿਕਾਰੀਆਂ ਨੂੰ, ਪਰ ਅਜੇ ਤੱਕ ਕਿਸੇ ਅਧਿਕਾਰੀ ਦੇ ਕੰਨ ਤੇ ਜੂੰ ਨਹੀਂ ਸਰਕੀ, ਨਾ ਹੀ ਕਿਸੇ ਸਰਕਾਰੀ ਲੀਡਰ ਦੇ ਕੰਨ ਤੇ ਜੂੰ ਸਰਕੀ ਹੈ। ਬਹੁਤ ਵੱਡੇ ਵੱਡੇ ਦਮਗਜੇ ਭਗਵੰਤ ਮਾਨ ਸਾਹਿਬ ਨਾਟਕਾਂ ਦੇ ਰੂਪ ਵਿੱਚ ਸਟੇਜਾਂ ਤੇ ਮਾਰੀ ਜਾ ਰਹੇ ਨੇ, ਪਰ ਹਕੀਕਤ ਆਣ ਕੇ ਥੱਲੇ ਕੋਈ ਨਹੀਂ ਦੇਖ ਰਿਹਾ। ਹਕੀਕਤ ਬਿਲਕੁਲ ਉਹਨਾਂ ਦੇ ਦਾਅਵਿਆਂ ਦੇ ਉਲਟ ਵਾ। ਕੋਈ ਰੰਗਲਾ ਪੰਜਾਬ ਨਹੀਂ ਬਣ ਰਿਹਾ, ਇਹ ਖੰਗਲਾ ਪੰਜਾਬ ਜਿਹੜਾ ਵਾ ਉਹ ਬਣਿਆ ਹੋਇਆ। ਆਣ ਕੇ ਉਹ ਜਿਹੜਾ ਹੜ੍ਹ ਖੇਤਰ ਆ, ਉੱਚ ਅਧਿਕਾਰੀ ਜਿਹੜੇ ਆਣ ਕੇ ਦੇਖ ਲੈਣ ਤੇ ਲੀਡਰ ਸਾਹਿਬਾਨ ਵੀ ਦੇਖ ਲੈਣ ਵੀ ਇਹ ਰੰਗਲਾ ਪੰਜਾਬ ਆ ਕਿ ਖੰਗਲਾ ਪੰਜਾਬ ਆ। ਇਹ ਜਿਹੜਾ ਮੰਡ ਖੇਤਰ ਆ, ਇਹ ਬਹੁਤ ਬੁਰੀ ਤਰ੍ਹਾਂ ਝੰਬਿਆ ਗਿਆ ਵਾ, ਦੋ ਹੜ੍ਹਾਂ ਨੇ ਝੰਬ ਦਿੱਤਾ ਵਾ, ਕਰਜ਼ੇ ਦੇ ਹੇਠ ਵੀ ਆ ਗਿਆ। ਨਹੀਂ ਤਾਂ ਇਹ ਲੋਕ ਤਾਂ ਆਪ ਹੀ ਇਕੱਠੇ ਹੋ ਕੇ ਇਹੋ ਜਿਹੀਆਂ ਸੜਕਾਂ ਆਪ ਹੀ ਬੰਨ੍ਹ ਦਿੰਦੇ ਹੁੰਦੇ ਸੀ, ਜਿਨ੍ਹਾਂ ਨੇ ਮੰਡ ਪੱਟਿਆ, ਇੰਨਾ ਕੁਝ ਕੀਤਾ ਵਾ। ਮੰਡ ਨੂੰ ਆਬਾਦ ਕਰਨ ਦੇ ਵਿੱਚ, ਹਰੀ ਕ੍ਰਾਂਤੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਇੱਥੇ ਕਾਹ ਹੀ ਹੁੰਦਾ ਸੀ, ਫਸਲਾਂ ਤਾਂ ਹੁੰਦੀਆਂ ਹੀ ਨਹੀਂ ਸੀਗੀਆਂ। ਇਹਨਾਂ ਨੇ ਆਪਣੇ ਹੱਥੀਂ ਇਹ ਮੰਡ ਨੂੰ ਪੱਟ ਕੇ ਇਹ ਆਬਾਦ ਕੀਤੀ ਆ ਜ਼ਮੀਨ, ਤੇ ਅੱਜ ਹਰੀਆਂ ਭਰੀਆਂ ਇੱਥੇ ਫਸਲਾਂ ਖੜੀਆਂ ਨੇ। ਪਰ ਇਹਨਾਂ ਦੀ ਕਿਸਾਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਇਹਨਾਂ ਨੂੰ ਲੰਘਣ ਵਾਸਤੇ ਕੋਈ ਰਸਤਾ ਨਹੀਂ, ਇਹਨਾਂ ਦੇ ਵਹੀਕਲ ਟੁੱਟਨੇ ਟੁੱਟ ਰਹੇ ਨੇ। ਸੋ ਇੰਨੀਆਂ ਬੇਨਤੀਆਂ ਦੇ ਨਾਲ ਮੈਂ ਸਰਕਾਰ ਨੂੰ ਅਗਾਹ ਕਰਾਂਗਾ ਕਿ ਉਹ ਜਲਦੀ ਤੋਂ ਜਲਦੀ ਇਹ 'ਤੇ ਕੋਈ ਐਕਸ਼ਨ ਲਵੇ, ਨਹੀਂ ਤੇ ਜੋ ਜਥੇਬੰਦੀ ਐਕਸ਼ਨ ਉਲੀਕੂਗੀ ਉਹਦੇ ਵਿੱਚ ਵੱਧ ਚੜ੍ਹ ਕੇ ਹੀ ਹਿੱਸਾ ਲਵੇ। ਬਹੁਤ ਲੋਕਾਂ ਦਾ ਮੁਆਵਜ਼ਾ ਰਹਿੰਦਾ, ਪੈਂਹਠ ਸੌ ਰੁਪਈਆ ਹੀ ਰਹਿੰਦਾ, ਜਿਹੜਾ ਕਿ ਸਿਰਫ ਝੋਨਾ ਲਾਉਣ ਦਾ ਹੀ ਖਰਚ ਕਹਿੰਦੇ ਸੀ ਦੇਣਾ ਵਾ, ਵੀ ਫਸਲ ਤਾਂ ਕੋਈ ਮਰੀ ਨਹੀਂ।
ਅੱਛਾ। ਹਾਂ। ਜੀ। ਜੀ।
ਹਾਂਜੀ, ਪਰ ਜਿੱਥੇ ਅਜੇ ਤੱਕ ਫਸਲਾਂ ਬੀਜੀਆਂ ਹੀ ਨਹੀਂ ਜਾ ਸਕੀਆਂ, ਛੇ ਮਹੀਨੇ ਲੰਘ ਗਏ ਨੇ, ਉਹਨਾਂ ਨੂੰ ਕਈਆਂ ਨੂੰ ਅਜੇ ਪੈਂਹਠ ਸੌ ਵੀ ਨਹੀਂ ਮਿਲਿਆ, ਤੇ ਜੇ ਮਿਲ ਗਿਆ ਤਾਂ ਉਹਨਾਂ ਨੂੰ ਤਾਂ ਪੂਰਾ ਮੁਆਵਜ਼ਾ ਚਾਹੀਦਾ।
ਜੀ। ਜੀ। ਉਹ ਉਹਨਾਂ ਨੂੰ ਆ
ਉਹਨਾਂ ਦਾ ਪੈਂਹਠ ਸੌ ਜਾਂ ਅਠਾਹਠ ਸੌ ਨਾਲ ਨਹੀਂ ਗੁਜ਼ਾਰਾ।
ਜੀ।
ਉਹਨਾਂ ਨੂੰ ਤਾਂ ਜੋ ਇਹਨਾਂ ਨੇ ਕੋਈ ਘੱਟੋ ਘੱਟ ਰੱਖਿਆ ਹੋਇਆ ਵਾ ਪੰਦਰਾਂ ਹਜ਼ਾਰ ਜਾਂ ਕਿੰਨਾ ਵੀ ਹੈ, ਅਵਲ ਤੇ ਇਹ ਤੋਂ ਵੀ ਵੱਧ ਦੇਣ। ਜਥੇਬੰਦੀਆਂ ਦੀ ਡਿਮਾਂਡ ਤੇ ਹੈਗੀ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਕਿੱਲਾ ਦਿੱਤਾ ਜਾਵੇ।
ਇਹ, ਅਹ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਅਸੀਂ ਕੱਦੂ ਦਾ ਵੀ ਦੇਣਾ ਤੇ ਮੁਰਗੀ ਦਾ ਵੀ ਦੇਣਾ, ਕੀ ਤੁਹਾਨੂੰ ਲੱਗਦਾ ਵੀ ਸਾਰੇ ਮਿਲ ਗਏ ਪੈਸੇ?
ਨਾ ਜੀ, ਕੁਛ ਨਹੀਂ, ਨਾ ਕੋਈ ਕੱਦੂ, ਨਾ ਕੋਈ ਮੁਰਗੀ, ਨਾ ਕੋਈ ਆਂਡਾ। ਉਹ ਤਾਂ ਬਹੁਤ ਗੱਲਾਂ ਕਰਦਾ, ਉਹ ਤਾਂ ਸਟੇਜਾਂ ਤੋਂ ਨਾਟਕ ਕਰਨੇ ਜਾਣਦਾ ਵਾ। ਨਾਟਕ ਜਿਹੜਾ ਵਾ ਉਹ ਕਈ ਵਾਰੀ ਅਸਲੀਅਤ ਨਹੀਂ ਪੂਰੀ ਹੁੰਦੀ।
ਠੀਕ ਹੈ, ਉਹ ਤਾਂ ਸਟੇਜੀ ਕੰਮ ਹੁੰਦਾ ਤੇ ਦੇਖਣਾ ਤਾਂ ਆਣ ਕੇ ਧਰਾਤਲ ਤੇ ਚਾਹੀਦਾ। ਥੱਲੇ ਸਾਡੇ ਖੇਤਾਂ 'ਚ, ਸਾਡੀਆਂ ਸੜਕਾਂ 'ਚ, ਸਾਡੇ ਬੰਨਾਂ ਤੇ ਆਣ ਕੇ ਤਾਂ ਦੇਖਣ।
ਗਰਾਊਂਡ
ਆਹ ਸਾਰੇ ਕਿਸਾਨ ਜਿਹੜੇ ਉੱਥੋਂ ਦੇ ਬੈਠੇ ਆ, ਬਹੁਤ ਬੁਰੀ ਤਰ੍ਹਾਂ ਇਹ ਪੀੜਤ ਆ ਦੋ ਹੜ੍ਹਾਂ ਦੇ, ਤੇ ਇਹਨਾਂ ਦਾ ਹਾਂਜੀ ਗਰਾਊਂਡ ਲੈਵਲ ਤੇ ਕੋਈ ਨਹੀਂ ਆਣ ਕੇ ਚੈੱਕ ਕਰਦਾ। ਰੰਗਲਾ ਪੰਜਾਬ ਚੰਡੀਗੜ੍ਹ ਬੈਠੇ ਬਣਾਈ ਜਾਂਦੇ ਆ। ਹਾਂ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਪਰਮਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਉਹ ਆਪਣੇ ਵਿਚਾਰ ਪੇਸ਼ ਕਰਨਗੇ ਮੁਆਵਜ਼ੇ ਦੇ ਸੰਬੰਧ ਵਿੱਚ।
ਮੈਂ ਕਿਸਾਨ ਸੂਬਾ ਆਗੂ ਪਰਮਜੀਤ ਸਿੰਘ ਬਾਊਪੁਰ, ਜ਼ਿਲ੍ਹਾ ਪ੍ਰਧਾਨ ਕਪੂਰਥਲਾ। ਮੇਰੇ ਤੋਂ ਪਹਿਲਾਂ ਸਰਦਾਰ ਰਣਜੀਤ ਸਿੰਘ ਜੀ ਅਲੀਵਾਲ ਨੇ ਇਸ ਇਲਾਕੇ ਦੀ ਜਿਹੜੀਆਂ ਸੰਬੰਧਿਤ ਮੁੱਖ ਮੰਗਾਂ ਵਾ, ਜਿਹੜੀਆਂ ਕਿ ਆਪਾਂ ਪਹਿਲਾਂ ਪ੍ਰਸ਼ਾਸਨ ਕੋਲ ਕਈ ਵਾਰ ਡੀਸੀ ਸਾਹਿਬ ਦੀ ਨੌਲੇਜ 'ਚ ਵੀ ਲਿਆਂਦੀਆਂ ਵਾ, ਤੇ ਉਹਦੇ ਤੇ ਕੋਈ ਸੁਣਵਾਈ ਨਹੀਂ ਹੋਈ। ਅੱਜ ਜਿਹੜਾ ਸਾਨੂੰ ਮਜਬੂਰ ਨੇ ਇੱਥੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਇੱਕ ਸੰਕੇਤਕ ਧਰਨਾ ਜਿਹੜਾ ਐਸਡੀਐਮ ਦਫ਼ਤਰ ਦੇ ਅੱਗੇ ਅਸੀਂ ਲਿਖਿਆ ਅਠਾਰਾਂ ਤਰੀਕ ਦਾ ਸ਼ਾਹਕੋਟ ਦਾ, ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਇਹ ਸੰਕੇਤਕ ਨਹੀਂ ਹੋਣਾ। ਇਸ ਤੋਂ ਸਾਡੀ ਜੇ ਮੰਗਾਂ ਜੇ ਪਹਿਲਾਂ ਮੰਨ ਲੈਣ ਜਾਣ ਤੇ ਜਾਂ ਫਿਰ ਧਰਨੇ ਵਾਲੇ ਦਿਨ ਸਾਨੂੰ ਵਿਸ਼ਵਾਸ ਦਵਾ ਕੇ ਮੰਗਾਂ ਮੰਨੀਆਂ ਨਾ ਗਈਆਂ ਤਾਂ ਅਸੀਂ ਇਸ ਤੋਂ ਵੱਡਾ ਕੋਈ ਐਕਸ਼ਨ ਕਰਾਂਗੇ। ਕਿਉਂਕਿ ਆਪ ਜੀ ਨੇ ਦੇਖਿਆ ਕਿ ਇੱਥੇ ਇਸ ਇਲਾਕੇ ਦੇ ਵਿੱਚ ਜਿੱਥੇ ਭਿਅੰਕਰ ਹੜ੍ਹ ਆਇਆ ਵਾ, ਹੜ੍ਹ ਦੇ ਨਾਲ ਕਈ ਜਾਨਾਂ ਵੀ ਗਈਆਂ ਅਤੇ ਜਿਹੜੀਆਂ ਜ਼ਮੀਨਾਂ ਵਾ ਉਹ ਉਹ ਖੁਰਦ-ਬੁਰਦ ਹੋ ਗਈਆਂ ਵਾ, ਤੇ ਜਿਨ੍ਹਾਂ ਦੇ ਵਿੱਚ ਅੱਜ ਤੱਕ ਵੀ ਉਹ ਖੇਤੀ ਨਹੀਂ ਹੋ ਸਕੀ। ਕਈਆਂ ਜਗ੍ਹਾ ਦੇ ਵਿੱਚ ਦੋਹਰੀ ਖੇਤੀ ਜਿਹੜੀ ਕੀਤੀ ਸੀ, ਸਰਕਾਰ ਨੇ ਕਿਹਾ ਵੀ ਅਸੀਂ ਤੁਹਾਨੂੰ ਲਵਾਈ ਵੀ ਦੇਵਾਂਗੇ, ਮੁਆਵਜ਼ਾ ਸਾਡਾ ਡਬਲ ਮੁਆਵਜ਼ਾ। ਦਿੱਲੀ ਦੀ ਤਰਜ਼ ਤੇ ਤੁਸੀਂ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਦਿੱਲੀ ਦੇ ਤਰਜ਼ ਤੇ ਤੁਹਾਨੂੰ ਮੁਆਵਜ਼ਾ ਦੇਵਾਂਗੇ, ਜਿੱਦਾਂ ਉੱਧਰ ਦਿੱਲੀ 'ਚ ਦਿੰਦੇ ਚਾਲੀ ਹਜ਼ਾਰ ਦਿੰਦੇ ਆ ਜਾਂ ਪੰਜਾਹ ਹਜ਼ਾਰ ਦਿੰਦੇ ਆ। ਤੇ ਸਾਡੀ ਮੁੱਖ ਮੰਗ ਆ ਕਿ ਜਿਹੜਾ ਹੜ੍ਹਾਂ ਦੇ ਨਾਲ ਸਾਡਾ ਜਿਹੜਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਵਾ, ਉਹ ਸਾਨੂੰ ਫੌਰੀ ਮੁਆਵਜ਼ਾ ਦਿੱਤਾ ਜਾਵੇ। ਭਗਵੰਤ ਮਾਨ ਜੀ, ਤੁਸੀਂ ਐਲਾਨ ਕੀਤਾ ਸੀ ਕਿ ਗਰਦੌਰੀਆਂ ਤੋਂ ਪਹਿਲਾਂ ਮੈਂ ਮੁਆਵਜ਼ਾ ਦੇ ਦੇਣਾ, ਪਰ ਤੁਹਾਨੂੰ ਇੱਥੇ ਅਸੀਂ ਯਾਦ ਕਰਾਉਣਾ ਚਾਹੁੰਦੇ ਹਾਂ, ਤੁਸੀਂ ਇਸ ਇਲਾਕੇ ਦੇ ਵਿੱਚ ਹੀ ਮੋਟਰ ਬੋਟ ਦੇ ਵਿੱਚ ਬੈਠ ਕੇ, ਉਸੇ ਜ਼ਮੀਨਾਂ ਦੇ ਵਿੱਚ ਬੈਠ ਕੇ ਜਿਨ੍ਹਾਂ ਦਾ ਅਸੀਂ ਅੱਜ ਮੁਆਵਜ਼ਾ ਮੰਗ ਰਹੇ, ਪਜਾਮਾ ਲਬੇੜ ਕੇ ਬੈਠੇ ਸੀ ਤੇ ਦੱਸਿਆ ਸੀ ਕਿ ਮੁਰਗੇ ਦਾ ਵੀ ਐਲਾਨ ਕਰਾਂਗੇ, ਮੁਆਵਜ਼ੇ ਦਾ ਦੇਵਾਂਗੇ ਤੁਹਾਨੂੰ। ਪਰ ਇੱਥੇ ਕਈ ਜਾਨਾਂ ਚਲ ਗਈਆਂ, ਛੋਟੇ ਛੋਟੇ ਇਸ ਦੁਆਬੇ ਖੇਤਰ ਦੇ ਵਿੱਚ ਬੱਚਿਆਂ ਦੀਆਂ ਜਾਨਾਂ ਗਈਆਂ, ਘਰ ਰੁੜ ਗਏ। ਅੱਜ ਤੱਕ ਤਾਂ ਅਸੀਂ ਘਰਾਂ ਦਾ ਜਾਂ ਪੈਲੀਆਂ ਦਾ, ਜ਼ਮੀਨਾਂ ਦਾ ਮੁਆਵਜ਼ਾ ਨਹੀਂ, ਪਸ਼ੂਆਂ ਦਾ ਮੁਆਵਜ਼ਾ ਨਹੀਂ ਦਿੱਤਾ, ਤੇ ਮੁਰਗੀ ਤੋਂ ਅਸੀਂ ਤੁਹਾਡੇ ਤੋਂ ਕੀ ਆਸ ਰੱਖਦੇ ਹਾਂ? ਤੇ ਅਸੀਂ ਤੁਹਾਨੂੰ ਫੇਰ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਜਿੱਥੇ ਬਾਰਡਰਾਂ ਤੇ ਲੜਾਈਆਂ ਲੜਨੀਆਂ ਪੈ ਰਹੀਆਂ, ਹੁਣ ਤੁਹਾਡੇ ਇਸ ਸਰਕਾਰ ਦੇ ਵਿੱਚ ਜਿਹੜਾ ਕਿ ਅਸੀਂ ਵੋਟਾਂ ਪਾ ਕੇ ਤੁਹਾਨੂੰ ਬੜੇ ਸਦਰਾਂ ਦੇ ਨਾਲ ਲਿਆਂਦਾ ਵਾ ਕਿ ਸਾਡੇ ਜਿਹੜੇ ਮਸਲੇ ਆ ਉਹ ਪਹਿਲ ਦੇ ਆਧਾਰ ਤੇ ਹੋਣਗੇ, ਪਰ ਕੋਈ ਵੀ ਇੱਦਾਂ ਨਹੀਂ ਹੋਇਆ। ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਵਾ, ਇਹ ਹੜ੍ਹਾਂ ਤੋਂ ਬਾਅਦ ਤੁਰੰਤ ਸਾਨੂੰ ਮੁਆਵਜ਼ਾ ਮਿਲਦਾ ਰਿਹਾ ਵਾ। ਇਸ ਵਾਰ ਬਹੁਤ ਬਹਾਨੇ ਬਣਾਏ ਜਾ ਰਹੇ ਆ, ਇਹ ਜ਼ਮੀਨ ਪੰਚਾਇਤੀ ਆ, ਆਬਾਦਕਾਰਾਂ ਦੀ ਆ, ਕੁਛ ਆ, ਤੇ ਤੁਸੀਂ ਜਿਹੜਾ ਸ- ਕੇਂਦਰ ਸਰਕਾਰ ਵਾਲਾ ਮੁਆਵਜ਼ਾ ਵਾ ਉਹ ਵੀ ਨਹੀਂ ਸਾਨੂੰ ਦੇ ਰਹੇ। ਕਿਉਂਕਿ ਅਸੀਂ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਨੂੰ ਫੌਰੀ ਮੁਆਵਜ਼ਾ ਮਿਲੇ ਆ, ਇਸ ਵਾਰ ਤੁਹਾਡਾ ਮੁਆਵਜ਼ਾ ਨਹੀਂ ਮਿਲਿਆ। ਅਸੀਂ ਇਹ ਜਿਹੜੀ ਲੜਾਈ ਆ ਜਿੱਥੇ ਦਿੱਲੀ ਦੇ ਬਾਰਡਰਾਂ ਤੇ ਲੜ ਰਹੇ ਆ, ਤੇ ਅਸੀਂ ਪੰਜਾਬ ਦੇ ਵਿੱਚ ਵੀ ਵੱਡੀ ਮੁਹਿੰਮ ਛੇੜਾਂਗੇ।
ਧੰਨਵਾਦ।